ਬਈ ਹੁਣ ਜਿਵੇਂ ਮੰਨ ਲਓ ਯਾਰ ਉਹ ਇੰਨੇ ਮਾਰ ਦੇ ਵਿੱਚ ਆ ਗਏ, ਮੇਰੇ ਹਿਸਾਬ ਨਾਲ ਤਾਂ 8-10 ਸਾਲ ਉਹ ਸੰਭਲਦੇ ਨਹੀਂਗੇ।
ਨਹੀਂ ਨਹੀਂ, ਉਹ ਤਾਂ ਬਹੁਤ ਔਖਾ, ਉਹਨਾਂ ਨੂੰ ਤਾਂ ਕਣਕ ਦਾ ਹੀ ਮੁਸ਼ਕਲ ਹੋਇਆ ਪਿਆ ਜੀ। ਉਹ ਤਾਂ ਅੱਗੇ ਵੀਡੀਓ ਪਾਈ ਜਾਂਦੇ, ਉਹ ਕਹਿੰਦੇ ਵੀ ਸਾਡੀ ਮਦਦ ਉਦੋਂ ਕਰਿਓ ਜਦੋਂ ਅਸੀਂ ਕਣਕ ਬੀਜਣੀ ਹੋਈ, ਵੀ ਪਾਣੀ ਸੁੱਕ ਗਿਆ ਉਦੋਂ ਨਾਲ ਆ ਕੇ ਮਿੱਟੀ ਮੁੱਟੀ ਵਾਹਣ ਬਣਾਇਓ ਜੀ ਸਾਡੇ। ਵੀ ਉਹ ਤਾਂ ਬਹੁਤ ਔਖਾ ਹੀ, ਪਾਣੀ ਬਹੁਤ ਜ਼ਿਆਦਾ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਪਹਿਲਾਂ ਆਪਾਂ ਤੁਹਾਨੂੰ ਆਪਣਾ ਖੇਤ ਵਿਖਾਇਆ ਸੀਗਾ। ਆਪਣੇ ਵੀ ਪਾਣੀ ਤਾਂ ਬਹੁਤ ਖੜਾ, ਪਰ ਯਾਨੀ ਝੋਨੇ ਦੇ ਨੁਕਸਾਨ ਤੋਂ ਬਚਤ ਹੈ। ਤੇ ਅੱਜ ਆਪਾਂ ਆਏ ਸੀਗੇ ਆਪਣੇ ਪਿੰਡ ਦੇ ਵਿੱਚ ਹੀ ਖੀਰੇ ਕੋਲੇ, ਖੀਰਾ ਕਿੰਗਰੇ ਕੋਲੇ। ਇਹਨਾਂ ਦੇ ਵੀ ਨੁਕਸਾਨ ਬਹੁਤ ਆ ਪਾਣੀ ਦਾ, ਪਰ ਝੋਨੇ ਦੇ ਬਚਤ ਹੈ ਤੇ ਪੱਠਿਆਂ ਦਾ ਬਹੁਤ ਨੁਕਸਾਨ ਹੋਇਆ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਬਾਈ ਦੇ ਪੱਠੇ ਆ, ਪਾਣੀ ਖੜਾ ਰਿਹਾ 3-3 ਫੁੱਟ। ਰਾਤ ਵੀ ਮੀਂਹ ਪਈ ਗਿਆ ਤੇ ਕੱਲ ਦਿਨੇ ਵੀ ਪਈ ਗਿਆ। ਜਿਹੜਾ ਰਾਤ ਵਾਲਾ ਪਈ ਗਿਆ, ਉਹਨੇ ਤਾਂ ਬਈ ਇੱਥੇ 3-3, 3.5-3 ਫੁੱਟ ਪਾਣੀ ਠੱਲਤਾ। ਇਹ ਤਾਂ ਆਏ ਸੀਗੇ ਬਈ ਪਸ਼ੂਆਂ ਵਾਸਤੇ ਬਾਈ ਹੋਰੀ ਪੱਠੇ ਲੈਣ, ਤੇ ਅੱਗੇ ਜਦੋਂ ਵੇਖਿਆ ਤਾਂ ਇੱਕ ਸਾਡਾ ਬੰਦਾ ਡਿੱਗ ਹੀ ਪੈਣਾ ਸੀਗਾ, ਬਾਬਾ ਬਚ ਗਿਆ। ਤੇ ਵਿਖਾਉਣੇ ਆ ਤੁਹਾਨੂੰ ਬਈ, ਇੱਧਰ ਕੈਮਰਾਮੈਨ ਵਿਖਾ ਦਿਓ। ਆਹ ਬਾਈਆਂ ਨੇ ਜਵਾਰ ਬੀਜੀ ਸੀਗੀ, ਇਹ ਵੀ ਡੁੱਬ ਗਈ ਹੈ। ਕਿਉਂ ਹੁਣ 2 ਦਿਨ ਪਾਣੀ ਖੜਾ ਰਿਹਾ, ਇਹਨੇ ਜਮਾਂ ਸੁੱਕ ਜਾਣਾ। ਤੇ ਆਹ ਵੀ ਮੁਸ਼ਕੀ ਪਈ ਹੈ। ਤੇ ਬਾਕੀ ਆਪਾਂ ਕਰਦੇ ਆਂ ਗੱਲਬਾਤ। ਇਹ ਵੀ ਬਾਈ ਬਹੁਤ ਪੁਰਾਣਾ ਵਾਹੀ ਕਰਦਾ, ਮੈਨੂੰ ਲੱਗਦਾ ਪੜ੍ਹਿਆ ਵੀ ਬਾਈ ਘੱਟ ਹੀ ਹੈ। ਖੀਰਾ ਜੀ, ਕੀ ਹਾਲ ਹੈ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਤੁਸੀਂ ਵੀ ਪੁਰਾਣੀ ਖੇਤੀ ਕਰਦੇ ਹੋ, ਆਪਣੇ ਪਿੰਡ ਦੇ ਵਿੱਚ ਮੈਂ ਵੇਹਣਾ ਹੀ ਨਿੱਕੇ ਨਿੱਕੇ ਹੁੰਦੇ।
ਹਾਂਜੀ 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 ਹਾਂਜੀ।
ਅੱਗੇ ਇੰਨੇ ਮੀਂਹ ਆਉਂਦੇ ਸੀ ਬਈ ਪਹਿਲਾਂ ਤੁਹਾਡੀ ਸੁਰਤ 'ਚ?
ਨਹੀਂ, ਅੱਗੇ ਨਹੀਂ ਆਉਂਦੇ ਸੀ, ਐਤਕੀ ਮੀਂਹ ਬਹੁਤ ਜ਼ਿਆਦਾ ਆਇਆ ਜੀ।
ਠੀਕ ਹੈ,
ਮੀਂਹ 5-6 ਦਿਨ ਪਹਿਲਾਂ ਬਹੁਤ ਪਿਆ ਤੇ ਕੱਲ ਦਿਨੇ ਵੀ ਪਿਆ ਤੇ ਇੱਕ ਸੁਬਾਹ ਮੀਂਹ ਬਹੁਤ ਜ਼ਿਆਦਾ ਪਿਆ ਜੀ।
ਠੀਕ ਹੈ ਬਈ, ਠੀਕ ਹੈ ਜੀ,
ਆਹ ਵੇਖ ਲਓ ਤੁਹਾਡੇ ਸਾਹਮਣੇ ਸਾਰੇ ਪੱਠੇ ਮਰ ਗਏ ਜੀ, 2-2 2.5-2.5 3-3 ਫੁੱਟ ਪਾਣੀ ਹੋ ਗਿਆ ਜੀ।
ਸਹੀ ਹੈ, ਸਹੀ ਹੈ,
ਹਾਂ, ਫਸਲਾਂ ਦਾ ਵੀ ਨੁਕਸਾਨ ਹੈਗਾ ਜੀ ਕਾਫੀ, ਇੱਧਰਲੇ ਪਾਸੇ ਫਸਲਾਂ ਡੁੱਬੀਆਂ ਪਈਆਂ, ਇੱਧਰ ਵੀ ਹੈਗੀਆਂ ਜੀ, ਮਤਲਬ ਬਹੁਤ ਜ਼ਿਆਦਾ ਪਾਣੀ ਜੀ।
ਸਹੀ ਹੈ, ਸਹੀ ਹੈ। ਹਾਂ ਬਾਈ, ਇੱਕ ਨਾ ਮੈਂ ਪਹਿਲਾਂ ਹੀ ਵੀਡੀਓ ਬਣਾ ਕੇ ਲਿਆਇਆ, ਜਿਵੇਂ ਹੁਣ ਆਪਣੇ ਝੋਨੇ 212 ਲੱਖ ਲੱਖ ਖੜਾ, ਉਹਦੇ 'ਚ ਪਾਣੀ ਵੀ 2-2 ਗਿੱਠਾਂ ਖੜਾ ਹੈ, ਗੋਭ ਤੋਂ ਤਾਂ ਥੱਲੇ ਆ, ਤੇ ਉਹਦਾ ਨੁਕਸਾਨ ਤਾਂ ਹੈਗਾ ਵੀ ਜ਼ਿਆਦਾ ਤਾਂ ਨਹੀਂ ਨੁਕਸਾਨ?
ਹਾਂਜੀ ਹਾਂਜੀ ਹਾਂਜੀ। ਨਹੀਂ, ਨੁਕਸਾਨ ਤਾਂ ਹੈਗਾ ਜੀ। ਹੁਣ ਜਿਵੇਂ ਝੋਨਾ ਨਿਸਰਦਾ ਜੀ, ਉਹ ਮੁੰਜਰਾਂ ਕਾਲੀਆਂ ਕੱਢਦਾ ਜੀ। ਹਾਂ, ਪਾਣੀ ਜ਼ਿਆਦਾ ਕਾਰਨ ਮਤਲਬ ਥੱਲੋਂ ਕਾਲਾ ਪਾਣੀ ਹੋ ਗਿਆ ਜੀ, ਉਹਦੇ ਨਾਲ ਮੁੰਜਰਾਂ ਕਾਲੀਆਂ ਕੱਢਦਾ ਜੀ ਝੋਨਾ।
ਓਕੇ, ਪਾਣੀ ਜੋ ਜ਼ਿਆਦਾ ਖੜਾ ਜੋ।
ਨੁਕਸਾਨ ਤਾਂ ਹੈਗਾ ਹੀ ਹੈ ਅਕਸਰ, ਥੋੜਾ ਘਣਾ ਤਾਂ ਹੈਗਾ ਹੀ ਹੈਗਾ, ਲਾਜ਼ਮੀ ਹੈ ਜੀ ਜ਼ਰੂਰ।
ਇੱਕ ਗੱਲ ਹੋਰ ਆ ਬਈ, ਇਸ ਸਾਲ ਨਾ ਫਸਲਾਂ ਬਹੁਤ ਵਧੀਆ ਖੜੀਆਂ ਸੀਗੀਆਂ। ਚਲੋ ਹੁਣ ਹੀ 10 ਕੁ ਦਿਨ ਤੋਂ ਮੀਂਹ ਬਾਰਿਸ਼ਾਂ ਹੋਣ ਲੱਗੀਆਂ, ਤੇ ਨਾ ਹੀ ਕੋਈ ਬਿਮਾਰੀ ਸੀਗੀ, ਤੇ ਨਾ ਹੀ ਕੋਈ ਹੋਰ ਕੋਈ ਫੰਗਸ, ਨਾ ਪੱਤਾ ਲਵੇਟ, ਕੋਈ ਬਿਮਾਰੀ ਨਹੀਂ ਸੀਗੀ।
ਹਾਂਜੀ ਹਾਂਜੀ। ਮੀਂਹ ਜ਼ਿਆਦਾ ਪੈ ਰਿਹਾ ਜੀ। ਹਾਂ ਜੀ। ਹਾਂ, ਨਹੀਂ ਜੀ, ਨਹੀਂ ਨਹੀਂ, ਕੋਈ ਬਿਮਾਰੀ ਵਧੀਆ। ਹੁਣ ਮੀਂਹ ਨਾਲ ਨੁਕਸਾਨ ਹੈਗਾ ਜੀ, ਮੀਂਹ ਨਾਲ ਜ਼ਿਆਦਾ ਹੋ ਗਿਆ ਜੀ, ਪਾਣੀ ਬਹੁਤ ਜ਼ਿਆਦਾ ਖੜਾ ਜੀ ਫਸਲਾਂ 'ਚ।
ਮੀਂਹ ਨਾਲ ਨੁਕਸਾਨ ਆ ਬਈ। ਬਾਕੀ ਬਈ ਆਪਾਂ ਵੀਡੀਓ ਆਮ ਹੀ ਵੇਖੀ ਜਾਂਦੇ ਯਾਰ, ਫਿਰੋਜ਼ਪੁਰ ਏਰੀਏ ਦੇ ਵਿੱਚ ਕਿੰਨਾ ਪਾਣੀ ਆਇਆ ਫਿਰਦਾ, ਲੋਕਾਂ ਦੇ ਘਰਾਂ 'ਚ ਵੜ ਗਿਆ ਯਾਰ, ਬਹੁਤ ਨੁਕਸਾਨ ਆ ਯਾਰ।
ਹਾਂਜੀ ਹਾਂ, ਘਰਾਂ 'ਚ ਵੜ ਗਏ। ਹਾਂਜੀ, ਉਧਰ ਤਾਂ ਬਹੁਤ ਜ਼ਿਆਦਾ ਨੁਕਸਾਨ ਆ ਜੀ, ਪੂਰਾ ਹੀ ਲੱਖ ਲੱਖ ਪਾਣੀ ਹੋਇਆ ਪਿਆ, ਕਈ ਥਾਈਂ ਤਾਂ 10-10 ਫੁੱਟ ਪਾਣੀ ਆ ਜੀ ਉਧਰ ਤਾਂ।
ਹਾਂ ਜਿਵੇਂ ਹੁਣ ਹਾਂ ਬਈ ਹੁਣ ਜਿਵੇਂ ਮੰਨ ਲਓ ਯਾਰ ਉਹ ਇੰਨੇ ਮਾਰ ਦੇ ਵਿੱਚ ਆ ਗਏ, ਮੇਰੇ ਹਿਸਾਬ ਨਾਲ ਤਾਂ 8-10 ਸਾਲ ਉਹ ਸੰਭਲਦੇ ਨਹੀਂਗੇ।
ਨਹੀਂ ਨਹੀਂ, ਉਹ ਤਾਂ ਬਹੁਤ ਔਖਾ, ਉਹਨਾਂ ਨੂੰ ਤਾਂ ਕਣਕ ਦਾ ਹੀ ਮੁਸ਼ਕਲ ਹੋਇਆ ਪਿਆ ਜੀ। ਉਹ ਤਾਂ ਅੱਗੇ ਵੀਡੀਓ ਪਾਈ ਜਾਂਦੇ, ਉਹ ਕਹਿੰਦੇ ਵੀ ਸਾਡੀ ਮਦਦ ਉਦੋਂ ਕਰਿਓ ਜਦੋਂ ਅਸੀਂ ਕਣਕ ਬੀਜਣੀ ਹੋਈ, ਵੀ ਪਾਣੀ ਸੁੱਕ ਗਿਆ ਉਦੋਂ ਨਾਲ ਆ ਕੇ ਮਿੱਟੀ ਮੁੱਟੀ ਵਾਹਣ ਬਣਾਇਓ ਜੀ ਸਾਡੇ।
ਵੀ ਉਹ ਤਾਂ ਬਹੁਤ ਔਖਾ ਹੀ, ਪਾਣੀ ਬਹੁਤ ਜ਼ਿਆਦਾ ਆ ਜੀ ਉਧਰ ਦਾ।
ਸਹੀ ਹੈ ਵੀ ਹੁਣ ਘਰਾਂ ਦੇ ਵਿੱਚ ਕਣਕ ਵਾਲੇ ਡਰਮ ਆਪਾਂ ਵੀ ਵੇਖੀ ਜਾਂਦੇ ਵੀਡੀਓ।
ਪਾਣੀ ਕਣਕ 'ਚ ਵੜ ਗਿਆ ਜੀ ਘਰਾਂ 'ਚ, ਜੋ ਵੀ ਸਮਾਨ ਸਮੂਨ ਸਾਰਾ ਵਿੱਚੇ ਨੱਪਿਆ ਗਿਆ ਜੀ ਪਾਣੀ ਮਿੱਟੀ ਨਾਲ, ਮਤਲਬ ਗੱਬ ਚੜ ਜਾਂਦੀ ਬਹੁਤ ਜ਼ਿਆਦਾ ਜੀ ਉਸ ਨਾਲ।
ਬਾਕੀ ਬਈ ਜਿਵੇਂ ਹੁਣ ਆਪਣੇ ਏਰੀਏ ਦੇ ਵਿੱਚ ਬਚਤ ਆ ਯਾਰ, ਆਪਣੇ ਏਰੀਏ ਵਾਲੇ ਲੋਕ ਉਹਨਾਂ ਨਾਲ ਖੜੇ ਵੀ ਬਹੁਤ ਆ, ਬਹੁਤ ਰਾਸ਼ਨ ਜਿੰਨੇ ਵੀ ਪਿੰਡੋਂ ਵੀ ਗਈਆਂ ਬਈ।
ਨਹੀਂ ਨਹੀਂ, ਆਪਣੇ ਤਾਂ ਬਹੁਤ, ਆਪਣੇ ਪਿੰਡੋਂ ਵੀ ਗਏ ਜੀ ਕੱਲ ਪੱਠੇ ਪੁੱਠੇ ਚਾਰ ਚੂਰ ਲੈ ਕੇ ਗਏ, ਸੰਗਤ ਗਈ ਹੈ ਜੀ।
ਕੱਲ ਮੈਂ ਹੁਣ ਕੋਟਕਪੂਰੇ ਫਰੀਦਕੋਟ ਵੇਖੀ ਗਿਆ, ਇੱਧਰ ਪਾਸੇ ਏਰੀਏ ਵਾਲੇ ਵੀ ਬਹੁਤ ਟਰਾਲੀਆਂ ਭਰੀਆਂ ਉਧਰ ਦੇ ਆ।
ਹਾਂ, ਬਹੁਤ ਗਈਆਂ। ਆਪਣੇ ਪਿੰਡੋਂ ਮੁੰਡਾ ਜੀ ਰਘੂ ਧਾਲੀਵਾਲ ਬੈਠਾ, ਉਹ ਵੀ ਅੱਜ ਲੈ ਕੇ ਗਏ ਆ ਜੀ ਪੱਠੇ, ਉਹ ਵੀ ਸੇਵਾ ਕਰਨ ਗਏ ਜੀ।
ਠੀਕ ਹੈ ਬਈ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਈ ਯਾਰ, ਆ ਪਾਸੇ ਵਾਲੇ ਭੈਣ ਭਰਾਵਾਂ ਨੂੰ ਖੜਨਾ ਚਾਹੀਦਾ ਯਾਰ, ਇਹ ਤਾਂ ਪਤਾ ਹੀ ਨਹੀਂ ਲੱਗਦਾ ਕਿਹਦੇ ਤੇ ਮਾਰ ਪੈ ਜਾਣੀ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਚਾਹੀਦਾ ਜੀ ਨਾਲ, ਸਹੀ ਗੱਲ ਹੈ।
ਤੇ ਬਾਕੀ ਨੁਕਸਾਨ ਬਈ ਉਧਰ ਬਹੁਤ ਹੋਇਆ, ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ ਜੀ। ਪਸ਼ੂ ਆਪਾਂ ਆਮ ਹੀ ਵੇਖੀ ਜਾਂਦੇ ਵੀਡੀਓ ਦੇ ਵਿੱਚ ਕਿਵੇਂ ਤੈਰਦੇ ਆਉਂਦੇ ਬਈ, ਅੱਧੇ ਰਾਹ 'ਚ ਹੀ ਮਰ ਮੁਰ ਗਏ ਆ।
ਬਹੁਤ ਮਰੇ ਪਸ਼ੂ, ਮਾਰੀ ਗਏ ਜੀ। ਆਉਣਾ ਜੀ ਰਾਤ ਨੂੰ ਜਿੱਥੇ ਯਕਦਮ ਬੰਨ ਟੁੱਟ ਗਿਆ, ਉਹ ਸੰਗਲ ਸੀ ਜੀ, ਉਵੇਂ ਮਰ ਗਏ ਪਸ਼ੂ ਖੁਰਲੀਆਂ ਤੇ ਉਹ ਉਵੇਂ ਹੀ ਮੁੜ ਕੇ ਲੋਕਾਂ ਨੇ ਖੋਲ੍ਹ ਤੇ ਪਾਣੀ ਰੋੜ ਕੇ ਲੈ ਗਿਆ ਜੀ। ਕੁਛ ਪਾਣੀ 'ਚ ਡੁੱਬ ਗਏ ਜੀ ਪਸ਼ੂ, ਐਂ ਮਰ ਮੁਰ ਗਏ, ਬਹੁਤ ਨੁਕਸਾਨ ਹੋਇਆ, ਘਰ ਡਿੱਗ ਪਏ ਜੀ ਬਹੁਤ ਜ਼ਿਆਦਾ।
ਸਹੀ ਹੈ, ਘਰ ਡਿੱਗੀ ਜਾਂਦੇ ਵੀ। ਸਹੀ ਹੈ, ਕਈ ਤਾਂ ਰੋਈ ਜਾਂਦੇ, ਕਿਸੇ ਨੇ ਯਾਰ ਹੁਣ ਸਾਰੀ ਉਮਰ 'ਚ ਘਰ ਹੀ ਬਣਾਉਂਦਾ ਅਗਲਾ, ਮਸਾਂ ਮਸਾਂ ਬਣਦਾ।
ਹਾਂਜੀ, ਘਰ ਮਸਾਂ ਬਣਦਾ ਜੀ, ਸਾਰੀ ਉਮਰ 'ਚ ਇੱਕ ਵਾਰ ਘਰ ਬਣਦਾ ਜੀ, ਰੋਜ਼ ਰੋਜ਼ ਥੋੜ੍ਹਾ ਪਾਇਆ ਜਾਂਦਾ।
ਕਿਸੇ ਨੇ 2 ਕੁ ਸਾਲਾਂ ਹੋਏ ਸੀ ਹੁਣ ਹੀ ਬਣਾਇਆ ਸੀਗਾ।
ਹੋਣੀ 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 ਕੋਠੀਆਂ ਕਿੱਡੀਆਂ ਕਿੱਡੀਆਂ ਦੇਖੀ ਜਾਂਦੇ ਆਪਾਂ, 50-50 ਲੱਖ ਲੱਗਿਆ ਜੀ, ਉਹ ਡਿੱਗ ਪਈਆਂ ਸਾਰੀਆਂ ਜੀ।
ਸਹੀ ਗੱਲ ਆ ਬਈ, ਹਾਂ ਸਹੀ ਹੈ ਬਈ।
ਪਾਣੀ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹਾਂ, ਇੱਕ ਗੱਲ ਹੋਰ ਆ ਬਈ ਯਾਰ, ਹੁਣ ਜਿਵੇਂ ਮੰਨ ਲਓ ਇੰਨਾ ਪਾਣੀ ਖੜਾ ਰਿਹਾ ਘਰਾਂ 'ਚ, ਕਿਤੇ ਪਸ਼ੂਆਂ ਦਾ ਨੁਕਸਾਨ ਹੋਇਆ, ਉੱਥੋਂ ਬਿਮਾਰੀਆਂ ਦਾ ਵੀ ਫੈਲਣ ਦਾ ਖਤਰਾ ਹੈ।
ਬਿਮਾਰੀਆਂ ਤਾਂ ਹੁਣ ਉਦੋਂ ਬਾਅਦ ਜਦੋਂ ਹੀ ਪਾਣੀ ਜਿਵੇਂ ਜਿਵੇਂ ਸੁੱਕੀ ਜਾਊਗਾ ਜੀ, ਪਾਣੀ ਕਾਲਾ ਹੋ ਗਿਆ ਜੀ, ਉਹ ਤਾਂ ਬਿਮਾਰੀ ਤਾਂ ਫੈਲਣੀ ਫੈਲੀ, ਵਿੱਚ ਪਸ਼ੂ ਮਰ ਗਏ, ਜਾਨਵਰ ਮਰ ਗਏ।
ਸਹੀ ਹੈ ਬਈ,
ਹੁਣ ਆਹ ਵੇਖੀ ਜਾਂਦੇ ਵੀਡੀਓ ਵਿੱਚ ਆ ਸ਼ੇਰ ਚੀਤੇ ਮਰੀ ਜਾਈ ਜਾਂਦੇ, ਮੱਛੀਆਂ ਮੁੱਛੀਆਂ ਜੀ ਉੱਥੇ ਮੁੜ ਕੇ ਬਾਅਦ 'ਚ ਧੁੱਪਾਂ ਪਈਆਂ ਜੀ, ਬਿਮਾਰੀ ਫੈਲਣੀ ਪਾਣੀ ਸੁੱਕ ਕੇ ਜੀ।
ਮਰੀ ਜਾਂਦੇ, ਹਾਂ ਮਗਰਮੱਛ। ਸਹੀ ਹੈ ਬਈ, ਹਾਂ ਜ਼ਿਆਦੇ ਹੋਣਾ।
ਨੁਕਸਾਨ ਤਾਂ ਉਦੋਂ ਜ਼ਿਆਦਾ ਹੋਣਾ ਜੀ, ਹਜੇ ਤਾਂ ਬਹੁਤ ਜ਼ਿਆਦਾ ਹੋਣਾ ਜੀ ਨੁਕਸਾਨ ਦਾ।
ਸਹੀ ਹੈ ਬਈ।
ਹਾਂਜੀ ਹਾਂਜੀ,
ਬਾਕੀ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਜੋ ਵਾਹਿਗੁਰੂ ਮਨਜ਼ੂਰ ਹੈ। ਤੇ ਪਰ ਨੁਕਸਾਨ ਬਹੁਤ ਹੈ,
ਮਨਜ਼ੂਰ ਹੈ ਜੀ, ਬਸ ਉਹਨੂੰ ਹੈ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ, ਬਹੁਤ ਜ਼ਿਆਦਾ ਨੁਕਸਾਨ ਹੈ ਜੀ ਐਤਕੀ ਤਾਂ।
ਨੁਕਸਾਨ ਬਹੁਤ ਹੈ।
ਟੋਟਲ 100 ਦਾ 100% ਹੀ ਹੋ ਗਿਆ ਜੀ ਉਧਰ ਤਾਂ, ਬਹੁਤ ਜ਼ਿਆਦਾ ਨੁਕਸਾਨ ਹੈ ਜੀ ਵੇਖੀਏ ਤਾਂ ਆਪਾਂ। ਚਲੋ
ਬਾਕੀ ਆਪਣੀ ਤਾਂ ਜੀ ਇਹੀ ਆ ਵਾਹਿਗੁਰੂ ਅੱਗੇ ਅਰਦਾਸ, ਹੁਣ ਵੀ ਟਿਕਟ ਕਰ ਵੇ ਵਿਚਾਰ ਰੱਖੇ।
ਹਾਂ ਜੀ, ਵੀ ਹੁਣ ਹੀ ਬਚਾ ਰੱਖੇ ਜੀ, ਪਾਣੀ ਘੱਟ ਜੇ, ਮੌਸਮ ਸਾਫ਼ ਹੋ ਜੇ, ਚੱਲ ਇੰਨੇ ਨਾਲ ਹੀ।
ਸਹੀ ਹੈ ਹਾਂ ਵੀ ਆਪਾਂ ਆਮ ਹੀ ਵੇਖੀ ਜਾਂਦੇ ਆ ਜਿਹੜੀਆਂ ਕਿਸ਼ਤੀਆਂ ਦੇ ਵਿੱਚ ਦੀ ਨਿੱਕੇ ਨਿੱਕੇ ਬੱਚੇ ਲਈ ਆਉਂਦੇ ਆ, ਹਾਂ ਵੀ ਉਹਨਾਂ ਦਾ ਵਿਚਾਰਿਆਂ ਦਾ ਬਹੁਤ ਔਖਾ।
ਬੱਚੇ ਹਾਂਜੀ ਲਈ ਜਾਂਦੇ, ਹਾਂ ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਔਖਾ ਜੀ, ਬਹੁਤ ਔਖਾ।
ਹੋਰ ਖੀਰਾ ਜੀ ਕੁਛ ਕਹਿਣਾ ਚਾਹੁੰਦੇ ਹੋ ਕੋਈ ਆਪਣੇ ਵਿਚਾਰ ਕੋਈ?
ਹੋਰ ਨਾ ਬਸ ਜੀ, ਆਪਾਂ ਤਾਂ ਨਹੀਂ, ਮੌਸਮ ਸਾਫ਼ ਹੋ ਜੇ ਜੀ ਤੇ ਇੰਨੇ ਨਾਲ ਚੱਲ ਬਚ ਜਾਣ ਜੀ ਲੋਕ।
ਸਹੀ ਹੈ ਬਈ।
ਆਪਣੇ ਤਾਂ ਚਲੋ ਨੁਕਸਾਨ ਤਾਂ ਹੈਗਾ ਜੀ, ਆਪਣੇ ਘੱਟ ਹੈ ਜੀ, ਉਧਰ ਤਾਂ ਬਹੁਤ ਜ਼ਿਆਦਾ ਹੈ ਜੀ।
ਹਾਂ ਚਲੋ ਆਪਣੇ ਐਂ ਬਈ ਤੂੜੀ ਤਾੜੀ ਤਾਂ ਪਈ ਜਿਨ੍ਹਾਂ ਦੇ ਘਰਾਂ 'ਚ।
ਤੂੜੀ ਤਾੜੀ ਬਚਤ ਆ ਜੀ ਆਪਣੇ ਤਾਂ ਜੀ, ਖਰੋ ਚੱਲ ਬਚਤ ਹੈਗੀ ਆ ਜੀ, ਉਧਰ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਹਾਂ
ਨੁਕਸਾਨ ਤਾਂ ਹੈਗਾ ਹੀ ਹੈਗਾ ਜੀ, ਆਪਣੇ ਵੀ ਹੈਗਾ ਖਰ ਵੇਖੀਏ ਤਾਂ।
ਆਪਣੇ ਵੀ ਹੁਣ ਝੋਨੇ ਦਾ ਨੁਕਸਾਨ ਹੋਈ ਜਾਂਦੇ ਬਈ ਜਿਹੜੇ ਇੰਨਾ ਇੰਨਾ ਪਾਣੀ ਖੜ ਗਿਆ।
ਹੋ ਹੀ ਜਾਂਦਾ ਜੀ, ਹੋ ਹੀ ਜਾਂਦਾ ਜੀ। ਪਾਣੀ ਖੜ ਗਿਆ, ਝੋਨੇ ਦਾ ਵੀ ਨੁਕਸਾਨ ਆ ਜੀ। ਸੇਮ ਵਾਲਾ ਹੁਣ ਕਿੰਨਾ ਚੜਿਆ ਫਿਰਦਾ ਜੀ, ਮਸਾਂ ਪਾਣੀ ਉਤਰਿਆ ਸੀ, ਹੁਣ ਫੇਰ ਫੁੱਲ ਹੋ ਗਿਆ ਜੀ।
ਹਾਂ ਹੁਣ ਫੇਰ ਜਿਹੜਾ ਰਾਤ ਵਾਲਾ ਮੀਂਹ ਪਿਆ।
ਹਾਂ ਜੀ, ਰਾਤ ਵਾਲਾ ਮੀਂਹ ਪਿਆ ਜੀ, ਹੁਣ ਆਪਣੇ ਉਹ ਪਰਲੇ ਪਿੰਡ ਵਾਲੇ ਪਾਸੇ ਵੀ ਚੱਲ ਪਿਆ ਜੀ ਸੇਮ ਵਾਲੇ ਦਾ ਪਾਣੀ, ਉਧਰ ਨੂੰ ਵੀ ਤੁਰਿਆ ਜਾਂਦਾ ਜੀ।
ਸਹੀ ਹੈ ਬਈ। ਠੀਕ ਹੈ ਬਾਈ ਜੀ, ਧੰਨਵਾਦ।
ਰਾਹ ਨਾਲ ਸੀਗਾ।
ਠੀਕ ਹੈ ਜੀ।